ਚੱਲੀਏ ਯਾਰ ਅੱਜ ਆਪਾਂ ਪਿੰਡ ਨੂੰ ਇੱਕ ਆਹ ਦਾਣਾ ਪਿਹਾਉਣ ਮੱਝਾਂ ਦਾ, ਇਹ ਗਾਵਾਂ ਦਾ। ਕਣਕ ਜੀਰੀ ਆ ਇਹਦੇ ਵਿੱਚ, ਕਣਕ ਤੇ ਜੀਰੀ ਆ ਬਸ ਮਿਕਸ ਜੀ। ਪ੍ਰਦੀਪ ਆ ਜਾ ਯਾਰ, ਚੁਕਾ ਦੇ,
ਚੁਕਾਉਣੀ ਆ।
ਆ ਜਾ ਆ ਜਾ। ਤੈਨੂੰ ਮੈਂ ਪਹਿਲਾਂ ਵੀਹ ਹਾਕਾਂ ਮਾਰਤੀਆਂ ਯਾਰ, ਐਂ ਥੋੜੀ ਕਰੀ ਜਾਂਦਾ।
ਮੈਨੂੰ ਸੁਣਦਾ ਨਹੀਂ ਮੇਰੇ ਕੰਨ ਕੰਨ ਬੰਦ ਹੋਏ ਪਏ ਨੇ।
ਸੁਣਦਾ ਕਿਉਂ ਨਹੀਂ? ਲੈ ਕਮਾਲ ਕਰਦੀ, ਨਾ ਕੋਈ ਰੱਸੀ ਹੈ ਇਹਦੇ ਨਾਲ, ਨਾ ਕੋਈ ਹੋਰ ਆ।
ਲੈ ਕੀ ਲੈ ਕੇ ਆਵਾਂ?
ਹੋਰ ਯਾਰ ਕੰਨ ਕਿਵੇਂ ਬੰਦ ਹੋ ਗਏ ਹੈਂ?
ਜ਼ੁਕਾਮ ਨੱਕ ਕੰਨ ਸਾਰਾ ਕੁਛ ਬੰਦ।
ਜ਼ੁਕਾਮ ਨਾਲ? ਫਿਰ ਤਾਂ ਉਹ ਕਰਾ ਲਾ, ਆਪਰੇਸ਼ਨ ਕਰਾ ਲਾ।
ਲੈ ਮੈਨੂੰ ਤਾਂ ਡਰ ਲੱਗਦਾ ਬਾਬਾ, ਕਹਿੰਦੇ ਨੱਕ 'ਚ ਪੱਟੀਆਂ ਪਾਉਂਦੇ ਆ।
ਹਾਂ, ਗੋਗੀ ਨੇ ਕਰਾਇਆ ਯਾਰ, ਆਪਰੇਸ਼ਨ ਤੋਂ ਬਿਨਾਂ ਇਹਦਾ ਕੋਈ ਹੱਲ ਨਹੀਂ ਹੈਗਾ।
ਉਹ ਵੀ ਕਹਿੰਦੇ ਪੱਕਾ ਹੱਲ ਨਹੀਂ, ਮੈਂ ਕਿਸੇ ਡਾਕਟਰ ਦਾ ਨਾ, ਕਹਿੰਦੇ ਫੇਰ ਵੀ ਹੋਣ ਲੱਗ ਜਾਂਦਾ।
ਨਹੀਂ ਨਹੀਂ, ਉਹ ਪੱਕਾ ਹੱਲ ਆ ਯਾਰ ਆਪਰੇਸ਼ਨ।
ਆਹ ਹੁਣ ਆਈ ਸਾਹ ਰੁਕ ਜਾਂਦਾ ਮੈਨੂੰ ਕਈ ਵਾਰ, ਐਵੇਂ ਹੁੰਦਾ ਵੀ ਰਾਤ ਨੂੰ ਸਾਹ ਆਊਗਾ ਕਿ ਨਹੀਂ ਆਊਗਾ।
ਹਾਂ, ਉਹ ਹੁਣ ਲਗਾਤਾਰ ਤਿੰਨ ਦਿਨ ਹੋ ਗਏ ਨਾ।
ਹਾਂ ਤਾਂ।
ਅੱਜ ਆਪਾਂ ਧੂਰੀ ਤੋਂ ਲੈ ਕੇ ਆਏ, ਕੱਲ੍ਹ ਮਲੇਰਕੋਟਲੇ ਲੈ ਕੇ ਆਏ ਤੇ ਕੱਲ੍ਹ ਪਰਸੋਂ ਨੂੰ ਸੰਗਰੂਰ ਲੈ ਕੇ ਆਏ ਤੇ ਨਾ, ਫਰਕ ਤਾਂ ਕੋਈ ਨਹੀਂ ਪਿਆ।
ਹਮ ਕਿੰਨੀਆਂ ਗੋਲੀਆਂ ਮਰਜ਼ੀ ਖਾ ਲਓ, ਇੱਕ ਐ ਬੁਖਾਰ ਵੀ ਉਤਰ ਜਾਂਦਾ ਗੋਲੀ ਨਾਲ, ਦੋ ਚਾਰ ਘੰਟੇ ਉਤਰ ਕੇ ਫੇਰ ਚੜ ਜਾਂਦਾ, ਪਰ ਇਹਨੂੰ ਫਰਕ ਨਹੀਂ।
ਹੂੰ ਨਹੀਂ, ਇਹ ਇਹਦਾ ਪ੍ਰਦੀਪ ਹੱਲ ਤਾਂ ਹੈਗਾ ਆਪਰੇਸ਼ਨ।
ਨਾ, ਮੈਂ ਤਾਂ ਨਹੀਂ ਕਰਾਉਂਦੀ। ਐ ਨੱਕ ਦੀ ਨਾੜ ਚਿਪਣ ਲੱਗ ਗਈ ਏ, ਨਾੜ ਚਿਪ ਕੇ ਦੇਖ ਲੈ ਜਿਵੇਂ ਉਹਦੇ ਸਾਢੇ ਨੌ ਵਜੇ।
ਫਿਰ ਫਿਰ ਇੱਕ ਗੱਲ ਹੋਰ ਵੀ ਆ ਵੀਰੇ ਬਣ, ਫਿਰ ਇੱਕ ਗੱਲ ਹੋਰ ਵੀ ਆ ਯਾਰ, ਪਲੀਜ਼ ਨਾ ਹੈ ਨਾ ਦੱਸ ਦਿਓ ਜੇ ਕੋਈ ਵੀਡੀਓ ਨੂੰ ਸ਼ੇਅਰ ਕਰ ਦਿਓ, ਜੇ ਕਿਸੇ ਕੋਲ ਇਹ ਬਿਮਾਰੀ ਦਾ ਹੱਲ ਹੈਗਾ ਕੋਈ ਡਾਕਟਰ।
ਐ ਸਿਰ 'ਚ ਵੀ ਐ ਉਹ ਪ- ਫਿਰਦਾ ਰੇਸ਼ਾ, ਜਿਵੇਂ ਆਪਾਂ ਕੋਈ ਚੀਜ਼ ਲਿਕੁਇਡ ਭਾਂਡੇ 'ਚ ਪਾਉਣੇ ਹੁੰਦੇ ਆ ਮੱਥੇ 'ਚ ਐ ਫਿਰ ਰਿਹਾ।
ਮੈਂ ਸਮਝ ਗਿਆ ਗੱਲ। ਜੇ ਕਿਸੇ ਵੀ ਵੀਰੇ ਕੋਲ ਯਾਰ ਕਿਸੇ ਡਾਕਟਰ ਦਾ ਕੋਈ ਦੇਸੀ ਇਲਾਜ ਆ, ਕੋਈ ਹੋਰ ਇਲਾਜ ਆ ਬਿਨਾਂ ਆਪਰੇਸ਼ਨ ਤੋਂ, ਤਾਂ ਪਲੀਜ਼ ਯਾਰ ਮੈਨੂੰ ਮੈਸੇਜ ਜ਼ਰੂਰ ਕਰਿਓ। ਇਹ ਬਹੁਤ ਔਖੀ ਆ ਵਿਚਾਰੀ, ਤਿੰਨ ਦਿਨ ਹੋ ਗਏ ਇਹਨੂੰ ਸਾਹ ਨਹੀਂ ਆਉਂਦਾ, ਬੁਰਾ ਹਾਲ ਆ ਇਹਦਾ। ਆਪਰੇਸ਼ਨ ਇਹ ਕਹਿੰਦੀ ਮੈਂ ਕਰਾਉਣਾ ਹੈ ਨਹੀਂ। ਸੋ ਪਲੀਜ਼ ਯਾਰ ਰੀਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਹੈ ਜੀ। Thank you, ਧੰਨਵਾਦ, ਜਿਉਂਦੇ ਵਸਦੇ ਰਹੋ। ਹਾਂਜੀ, ਸਰਦੀ ਦਾ ਟਾਈਮ ਆ, ਚੈੱਕ ਕਰ ਲਓ। ਸਾਰੀਆਂ ਕੰਪਨੀਆਂ ਨੇ ਮਾੜਾ ਮੋਟਾ ਮਾੜਾ ਮੋਟਾ ਕਰਕੇ ਰੇਟ ਘਟਾਤਾ, ਪਰ ਬਾਣੀ ਉੱਥੇ ਹੀ ਖੜ੍ਹੀ ਆ। ਬਾਣੀ ਨੇ ਇਕੱਲੀ ਨੇ ਨਹੀਂ ਘਟਾਇਆ ਹੈਗਾ, ਬਾਕੀ ਸਾਰਿਆਂ ਨੇ ਘਟਾਤਾ, ਸਾਰੀਆਂ ਕੰਪਨੀਆਂ ਨੇ। ਦੇਖੋ ਜੀ, ਨਾਲੇ ਢੋਲ ਆਪਣੇ ਪੂਰੇ ਨੀਟ ਐਂਡ ਕਲੀਨ, ਦੇਖੋ ਨੀਟ ਐਂਡ ਕਲੀਨ ਜਮਾ ਐਨ, ਇੱਕ ਵੀ ਦਾਗ ਨਹੀਂ ਹੈਗਾ ਢੋਲ 'ਤੇ ਕਦੇ ਵੀ ਨਾ ਹੋਊਗਾ। ਪ੍ਰੋਪਰ ਕੰਮ ਕਰਾਂਗੇ, ਦੁੱਧ ਵਧੀਆ ਪਾਓ, ਵਧੀਆ ਰੇਟ ਲਓ। ਦੁੱਧ ਪੂਰਾ ਟੌਪ ਦਾ ਹੋਵੇ ਤੁਹਾਡਾ, ਰੇਟ ਦੇਣਾ ਮੇਰੀ ਜ਼ਿੰਮੇਵਾਰੀ ਆ, ਰੇਟ ਤੁਹਾਡਾ ਪੂਰਾ ਟੌਪ ਦਾ ਮਿਲੂਗਾ। ਸਾਰੀਆਂ ਕੰਪਨੀਆਂ ਨੇ ਹੁਣ ਘਟਾ ਤੇ, ਪਰ ਇਕੱਲੀ ਬਾਣੀ ਨੇ ਨਹੀਂ ਹਜੇ ਤੱਕ ਘਟਾਏ। ਇੰਨਾ ਕੁ ਤਾਂ ਚੱਲ ਸਾਨੂੰ ਫਖਰ ਹੋਣ ਲੱਗ ਗਿਆ ਵੀ ਯਾਰ ਸਾਡੀ ਕੰਪਨੀ ਸਾਡੇ ਪਿੱਛੇ ਖੜ੍ਹੀ ਆ, ਨਾਲੇ ਕਿਸਾਨਾਂ ਪਿੱਛੇ ਖੜ੍ਹੀ ਆ, ਨਾਲੇ ਡੈਰੀ ਵਾਲਿਆਂ ਦੇ ਪਿੱਛੇ ਖੜ੍ਹੀ ਆ। ਜੇ ਇਹੋ ਜਿਹੀ ਵੀਡੀਓ ਸੋਹਣੀ ਲੱਗਦੀ ਹੁੰਦੀ ਆ ਨਾ, ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡਾ ਕੁਝ ਨਹੀਂ ਹੁੰਦਾ ਹੁੰਦਾ, ਇਹ ਸਾਡਾ ਮਾਣ ਤਾਣ ਜੀ ਹੋ ਜਾਂਦਾ ਸ਼ੇਅਰ ਨਾਲ। Thank you so much, love you all, ਜਿਉਂਦੇ ਵਸਦੇ ਰਹੋ।